ਹੁਣ ਜਿਨ੍ਹਾਂ ਦਾ ਵਿਸ਼ਵਾਸ ਡੋਲ ਗਿਆ, ਬਿਲਕੁਲ ਹੀ ਡੋਲ ਗਏ ਨੇ, ਡਿੱਗ ਗਏ ਨੇ, ਮੁਰਝਾ ਗਏ ਨੇ, ਬੁਜ਼ਦਲ ਬਣ ਗਏ ਨੇ ਕਿ ਪਰਮਾਤਮਾ ਤੇਰੇ ਤੇ ਉਮੀਦ ਕੋਈ ਨਹੀਂ ਰਹੀ ਹੁਣ, ਤੂੰ ਹੁਣ ਮੇਰਾ ਕੁਝ ਨਹੀਂ ਸਵਾਰ ਸਕਦਾ, ਨਾ ਤੂੰ ਮੇਰਾ ਪਹਿਲਾਂ ਸਵਾਰਿਆ ਤੇ ਨਾ ਤੂੰ ਹੁਣ ਮੇਰਾ ਸਵਾਰ ਸਕਦਾ। ਤੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਹੌਸਲਾ ਦੇ ਰਹੇ ਨੇ ਸ੍ਰੀ ਅਨੰਦ ਸਾਹਿਬ ਦੀ ਬਾਣੀ ਦੇ ਵਿੱਚ, ਬਾਰ੍ਹਵੀਂ ਪੌੜੀ ਦੇ ਵਿੱਚ ਜ਼ਿਕਰ ਕਰ ਰਹੇ ਨੇ ਉਸ ਪਰਿਪੂਰਨ ਪਰਮਾਤਮਾ ਦੀ ਹਸਤੀ ਦਾ, ਉਹਦੀ ਹਸਤੀ ਕਿੱਦਾਂ ਦੀ ਹੈ। ਆਗਮ ਅਗੋਚਰਾ ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ ਕਿਨੇ, ਤੇਰਾ ਆਪਣਾ ਆਪ ਤੂੰ ਜਾਣਹਿ। ਜੀ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਵਖਾਨੈ। ਆਖੇ ਤਾ ਵੇਖੇ ਸਭ ਤੋਹਿ, ਜਿਨ ਜਗਤ ਉਪਾਇਆ। ਕਹੇ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦ ਸਾਹਿਬ ਦੇ ਮਹਾਤਮ ਚੱਲ ਰਹੇ ਨੇ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਤੇ ਕਿਰਪਾ ਦੇ ਨਾਲ ਅੱਜ ਬਹੁਤ ਹੀ ਵਕਤ ਦੇ ਬਾਅਦ ਤੁਹਾਡੇ ਰੂਬਰੂ ਹੋਏ ਹਾਂ। ਕੁਝ ਵਕਤ, ਕੁਝ ਸਮੇਂ, ਕੁਝ ਘੜੀਆਂ ਤੇ ਕੁਝ ਹੁਕਮ, ਹੁਕਮ ਦੇ ਨਾਲ ਹੀ ਸਭ ਕੁਝ ਹੈ। ਗੁਰੂ ਨਾਨਕ ਇਸ ਵਾਸਤੇ ਲਿਖਦੇ ਨੇ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਉਹਦੇ ਹੁਕਮ ਦੇ ਵਿੱਚ ਹੀ ਸਭ ਕੁਝ ਹੋ ਰਿਹਾ ਹੈ। ਜਿਸ ਵਕਤ ਹੋਣਾ ਹੈ ਉਸੇ ਵਕਤ ਹੀ ਹੋਣਾ ਹੈ, ਵਕਤ ਤੋਂ ਪਹਿਲੇ ਵੀ ਕੁਝ ਨਹੀਂ ਹੋਣਾ। ਤੇ ਵਕਤ ਦੇ ਵਿੱਚ ਰਹਿ ਕੇ ਵਕਤ ਦੀ ਉਡੀਕ ਕਰਨੀ, ਵਕਤ ਨੂੰ ਵਿਚਾਰਨਾ ਹੀ ਅਸਲ ਬੰਦਗੀ ਹੈ। ਤਾਂ ਹੀ ਗੁਰੂ ਨਾਨਕ ਬਾਰ-ਬਾਰ ਕਹਿ ਰਹੇ ਨੇ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਨਾਨਕ ਹੁਕਮੇ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਈ। ਫਿਰ ਸਾਰੀਆਂ ਹਉਮੈ ਖਤਮ ਹੋ ਜਾਂਦੀਆਂ ਨੇ ਜਦੋਂ ਉਸ ਇਲਾਹੀ ਦਰਗਾਹ ਦਾ ਹੁਕਮ ਮੰਨ ਲੈਂਦੇ ਹਾਂ। ਬਾਰ੍ਹਵੀਂ ਪੌੜੀ ਤੱਕ ਪਹੁੰਚੇ ਹਾਂ ਸ੍ਰੀ ਅਨੰਦ ਸਾਹਿਬ ਦੀ। ਬਾ ਕਮਾਲ ਹੈ ਜੋ ਵਿਸ਼ਵਾਸ ਦ੍ਰਿੜ ਕਰਾਉਂਦੀ ਹੈ। ਕਿਸੇ ਵਕਤ ਮਨੁੱਖ ਦਾ ਵਿਸ਼ਵਾਸ ਡੋਲ ਜਾਂਦਾ, ਬੰਦਾ ਬੰਦੇ ਦਾ ਪੈਰ ਪੈਰ ਤੇ ਵਿਸ਼ਵਾਸ ਡੋਲਦਾ ਹੈ। ਬੰਦਾ ਗਲਤੀਆਂ ਦਾ ਪੁਤਲਾ ਹੈ, ਗਲਤੀਆਂ ਕਰਕੇ ਜਦ ਉਸ ਨੂੰ ਸਜ਼ਾ ਦਾ ਡਰ ਰਹਿੰਦਾ ਹੈ ਤੇ ਉਸ ਦਾ ਪਰਮੇਸ਼ਰ ਤੇ ਵਿਸ਼ਵਾਸ ਡੋਲਦਾ ਹੈ ਕਿ ਮੈਂ ਇਹ ਗਲਤੀ ਕੀਤੀ ਹੈ, ਮੈਨੂੰ ਹੁਣ ਸਜ਼ਾ ਮਿਲੇਗੀ। ਉਹਨੂੰ ਕੁਝ ਵੀ ਸਮਝ ਨਹੀਂ ਲੱਗਦਾ ਉਸ ਵਕਤ, ਉਸ ਨੂੰ ਸਿਰਫ ਇਹੀ ਸਮਝ ਲੱਗਦਾ ਹੈ ਕਿ ਮੈਂ ਗਲਤੀ ਕੀਤੀ ਹੈ। ਇੱਕ ਤਾਂ ਇਹ ਸਾਈਕੋਲੋਜੀਕਲ ਵੀ ਫੈਕਟ ਹੈ, ਇੱਕ ਤਾਂ ਇਹ ਕੁਦਰਤੀ ਗੱਲ ਹੈ। ਜਦ ਕਿਸੇ ਨੂੰ ਚੋਟ ਦਿੰਦੇ ਹਾਂ ਤਾਂ ਫਿਰ ਉਹ ਬੜੀ ਜ਼ੋਰ ਦੀ ਸਾਡੇ ਵੱਲ ਭੱਜੀ ਆਉਂਦੀ ਹੈ, ਕਰਮਾ ਵਾਪਸ ਆਉਂਦਾ ਹੈ। ਇਹ ਕੋਈ ਮਤ ਖਿਆਲ ਕਰੇ ਕਿ ਕਿਸੇ ਨਾਲ ਮਾੜਾ ਕੀਤਾ ਤੇ ਫਿਰ ਉਹ ਮਾੜਾ ਨਹੀਂ ਹੁੰਦਾ, ਸਾਡੇ ਨਾਲ ਹੁੰਦਾ ਹੈ, ਵਕਤ ਪਾ ਕੇ ਹੁੰਦਾ ਹੈ। ਕਲਯੁਗ ਦਾ ਨਿਆਂ ਹੀ ਇਹੀ ਹੈ।
ਗਲਤੀਆਂ ਹੀ ਸਾਹਮਣੇ ਆਉਂਦੀਆਂ ਨੇ ਕਿ ਵੀ ਗਲਤੀ ਕੀਤੀ ਹੈ ਤੇ ਹੁਣ ਸਜ਼ਾ ਮਿਲੇਗੀ, ਜਾਂ ਕਾਨੂੰਨਨ ਮਿਲੇਗੀ ਤੇ ਜਾਂ ਕੁਦਰਤੀ ਮਿਲੇਗੀ। ਉਸ ਵਕਤ ਪਰਮੇਸ਼ਰ ਚੇਤੇ ਨਹੀਂ ਆਉਂਦਾ, ਵਿਸ਼ਵਾਸ ਡੋਲ ਜਾਂਦਾ ਬੰਦੇ ਦਾ। ਵੱਡੇ ਤੋਂ ਵੱਡਾ ਦ੍ਰਿੜ ਨਿਸ਼ਚੇ ਆਸਤਕ ਬੰਦਾ ਹੋਵੇ, ਉਹ ਵੀ ਡੋਲ ਜਾਂਦਾ ਹੈ ਜਦ ਉਸ ਦੇ ਉੱਤੇ ਮੁਸੀਬਤਾਂ ਦਾ ਪਹਾੜ ਡਿੱਗ ਪੈਂਦਾ। ਸੁਮੇਰ ਪਰਬਤ ਬੜਾ ਵੱਡਾ, ਇੰਨੀਆਂ ਵੱਡੀਆਂ ਮੁਸੀਬਤਾਂ ਕਿਸੇ ਵਕਤ ਆ ਜਾਂਦੀਆਂ ਨੇ ਬੰਦੇ ਤੇ, ਤੇ ਬੰਦਾ ਡੋਲ ਜਾਂਦਾ ਹੈ। ਰੱਬ ਵੀ ਭੁੱਲ ਜਾਂਦਾ ਮੁਸੀਬਤ ਵੇਲੇ। ਉਹ ਕਹਿੰਦੇ ਨੇ ਸੁੱਖਾਂ ਦੇ ਵਿੱਚ ਭੁੱਲਦਾ, ਮੈਂ ਕਹਿੰਦਾ ਦੁੱਖਾਂ ਦੇ ਵਿੱਚ ਵੀ ਭੁੱਲ ਜਾਂਦਾ। ਬੰਦੇ ਨੂੰ ਯਾਦ ਹੀ ਨਹੀਂ ਰਹਿੰਦੀ ਕਿ ਵੀ ਪਰਮੇਸ਼ਰ ਨੂੰ ਯਾਦ ਕਰੀਏ ਕਿ ਨਾ, ਕਿਉਂਕਿ ਉਹਦਾ ਵਿਸ਼ਵਾਸ ਜਿਹੜਾ ਹੈ ਉਹ ਬਣ ਨਹੀਂ ਪਾਉਂਦਾ। ਫਿਰ ਤੋਂ ਉਹ ਡਿੱਗ ਕੇ ਉੱਠਣਾ ਬੜਾ ਮੁਸ਼ਕਲ ਹੈ। ਹਾਂ, ਕੋਈ ਬਾਂਹ ਫੜ ਕੇ, ਕੋਈ ਸਤਪੁਰਸ਼, ਕੋਈ ਮਹਾਂਪੁਰਸ਼, ਕੋਈ ਗੁਰਮੁਖ ਪਰਮ ਗਿਆਨੀ ਉਹਦੀ ਬਾਂਹ ਫੜ ਕੇ ਉਸ ਨੂੰ ਉਠਾ ਦੇਵੇ ਤਾਂ ਵੱਖਰੀ ਗੱਲ ਹੈ। ਉਹ ਇੱਕ ਹੌਸਲਾ ਹੁੰਦਾ ਕਿਸੇ ਦਾ ਕਿ ਕੋਈ ਗੱਲ ਨਹੀਂ, ਮੁਸੀਬਤਾਂ ਤਾਂ ਮਰਦਾਂ ਦੇ ਪੈਂਦੀਆਂ ਰਹਿੰਦੀਆਂ ਨੇ, ਨਾਲੇ ਪਤਾ ਲੱਗਦਾ ਮੁਸ਼ਕਲ ਦੀ ਘੜੀ ਦੇ ਵਿੱਚ ਕਿਹੜੇ ਆਪਣੇ ਤੇ ਕਿਹੜੇ ਬੇਗਾਨੇ, ਇਹ ਵੀ ਪਤਾ ਲੱਗ ਜਾਂਦਾ ਹੈ। ਬੰਦੇ ਨੂੰ ਚੋਣ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਵੀ ਕਿਹੜੇ ਆਪਣੇ ਤੇ ਕਿਹੜੇ ਆਪਣੇ ਨੇ ਤੇ ਕਿਹੜੇ ਬੇਗਾਨੇ। ਇਹ ਮੁਸੀਬਤਾਂ ਦੱਸਦੀਆਂ ਤੇ ਇਸ ਵਾਸਤੇ ਪਰਿਪੂਰਨ ਪਰਮਾਤਮਾ ਮਨੁੱਖ ਦੇ ਉੱਤੇ ਦੁੱਖਾਂ ਦੇ ਪਹਾੜ ਇਸ ਵਾਸਤੇ ਪਾਉਂਦਾ ਕਿ ਵੀ ਤੇਰੀਆਂ ਅੱਖਾਂ ਖੁੱਲ੍ਹਣ, ਤੂੰ ਸਹੀ ਤੇ ਗਲਤ ਦੀ ਪਛਾਣ ਕਰ ਸਕੇ, ਤੂੰ ਆਪਣਿਆਂ ਤੇ ਪਰਾਇਆਂ ਦੀ ਪਛਾਣ ਕਰ ਸਕੇ, ਤੂੰ ਇਹ ਗਲਤੀ ਅੱਗੇ ਤੋਂ ਨਾ ਕਰੇ, ਤੂੰ ਆਪਣੀ ਬਾਣੀ ਦੇ ਉੱਤੇ ਕੰਟਰੋਲ ਕਰੇ, ਬਾਣੀ ਦੇ ਉੱਤੇ ਸੰਜਮ ਰੱਖੇ, ਕਿਹੜੇ ਸ਼ਬਦ ਤੋਲ ਕੇ ਬੋਲਣੇ। ਇਸੇ ਵਾਸਤੇ ਗੁਰੂ ਨਾਨਕ ਨੇ ਅੱਖਰਾਂ ਦੀ ਮਹਿਮਾ ਲਿਖੀ ਹੈ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ ਗੁਣ ਗਾ, ਅੱਖਰੀ ਲਿਖਣ ਬੋਲਣ ਬਾਣ, ਅੱਖਰਾ ਸਿਰ ਸੰਜੋਗ ਵਖਾਣ। ਸੰਜੋਗ ਵੀ ਜਿਹੜੇ ਨੇ ਉਹ ਵੀ ਅੱਖਰਾਂ ਦੇ ਵਿੱਚ ਹੀ ਨੇ। ਜਿਹੜੇ ਸ਼ਬਦ ਬੋਲ ਦਾਂਗੇ ਉਸੇ ਤਰ੍ਹਾਂ ਦਾ ਹੀ ਸੰਜੋਗ ਬਣਦੇ ਨੇ। ਜੇਕਰ ਸਾਡੇ ਸ਼ਬਦ ਬੋਲੀ ਬੜੀ ਚੰਗੀ ਹੈ ਤੇ ਚੰਗੇ ਸੰਜੋਗ ਮਿਲ ਜਾਣਗੇ, ਜੇ ਬੋਲੀ ਮਾੜੀ ਹੈ ਤੇ ਫਿਰ ਸੰਜੋਗ ਚੰਗੇ ਮਿਲਦੇ ਹੋਏ ਵੀ ਵਿਗੜ ਜਾਣਗੇ। ਰਿਸ਼ਤੇ ਟੁੱਟ ਜਾਂਦੇ ਨੇ ਕਈ ਦਫਾ ਜ਼ੁਬਾਨ ਦੇ ਕਾਰਨ। ਸਮਾਜ ਦੇ ਵਿੱਚ ਵੱਡੀਆਂ ਤੋਂ ਵੱਡੀਆਂ ਸਜ਼ਾਵਾਂ ਮਿਲ ਜਾਂਦੀਆਂ ਨੇ ਬੋਲੀ ਦੇ ਕਾਰਨ। ਇਹ ਮੈਂ ਆਪਣੇ ਉੱਤੇ ਹੰਢਾਇਆ, ਇਸ ਵਾਸਤੇ ਮੈਂ ਤੁਹਾਡੇ ਅੱਗੇ ਰੱਖ ਰਿਹਾ। ਸੋ ਆਪਾਂ ਵਿਚਾਰ ਦੇ ਵਿੱਚ ਰਹੀਏ, ਗੱਲਾਂ ਤਾਂ ਬਹੁਤ ਨੇ, ਕਿਉਂਕਿ ਅੱਜ ਬੜੇ ਦਿਨਾਂ ਬਾਅਦ ਤੁਹਾਡੇ ਰੂਬਰੂ ਹੋਏ ਹਾਂ। ਪੰਦਰਾਂ ਵੀਹ ਦਿਨ ਹੋ ਗਏ ਸੀ ਇੱਧਰ ਉੱਧਰ ਭਟਕਦੇ ਹਾਂ। ਪਰਮੇਸ਼ਰ ਦੀ ਯਾਦ ਤਾਂ ਸੀ, ਪਰ ਮਨ ਦੇ ਵਿੱਚ ਡਰ ਸੀ ਕੀ ਹੋਏਗਾ, ਕੀ ਹੋ ਗਿਆ। ਅਸੀਂ ਸ਼ਬਦਾਂ ਦੇ ਉੱਤੇ ਸੰਕੋਚ ਨਹੀਂ ਕੀਤਾ। ਤੇ ਵਿਦਵਾਨਾਂ ਨੂੰ ਚਾਹੀਦਾ ਹੈ ਕਿ ਜੇਕਰ ਕੋਈ ਆਪਣੇ ਆਪ ਨੂੰ ਵਿਦਵਾਨ ਅਖਾਉਂਦਾ ਤੇ ਉਹ ਸ਼ਬਦਾਂ ਦੇ ਉੱਤੇ ਬੜਾ ਸੰਜਮ ਰੱਖੇ, ਕਿਉਂਕਿ ਗੁਰੂ ਨਾਨਕ ਵੀ ਕਹਿ ਰਹੇ ਨੇ ਕਿ ਸ਼ਬਦ ਹੀ ਤਖਤ ਤੇ ਬਾਉਂਦੇ ਨੇ ਤੇ ਸ਼ਬਦ ਹੀ ਤਖਤ ਤੋਂ ਲਾਹ ਦਿੰਦੇ ਨੇ। ਅੱਖਰੀ ਨਾਮ ਅੱਖਰੀ ਸਾਲਾਹ, ਅੱਖਰਾਂ ਦੇ ਨਾਲ ਹੀ ਨਾਮ ਦੀ ਸਲਾਹ ਹੈ ਤੇ ਉਸ ਨੂੰ ਸਲਾਹਣਾ ਵੀ ਅੱਖ ਅੱਖਰਾਂ ਦੇ ਨਾਲ ਹੀ ਹੈ।
ਹੁਣ ਜਿਨ੍ਹਾਂ ਦਾ ਵਿਸ਼ਵਾਸ ਡੋਲ ਗਿਆ, ਬਿਲਕੁਲ ਹੀ ਡੋਲ ਗਏ ਨੇ, ਡਿੱਗ ਗਏ ਨੇ, ਮੁਰਝਾ ਗਏ ਨੇ, ਬੁਜ਼ਦਲ ਬਣ ਗਏ ਨੇ ਕਿ ਪਰਮਾਤਮਾ ਤੇਰੇ ਤੇ ਉਮੀਦ ਕੋਈ ਨਹੀਂ ਰਹੀ ਹੁਣ, ਤੂੰ ਹੁਣ ਮੇਰਾ ਕੁਝ ਨਹੀਂ ਸਵਾਰ ਸਕਦਾ, ਨਾ ਤੂੰ ਮੇਰਾ ਪਹਿਲਾਂ ਸਵਾਰਿਆ ਤੇ ਨਾ ਤੂੰ ਹੁਣ ਮੇਰਾ ਸਵਾਰ ਸਕਦਾ। ਤੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਹੌਸਲਾ ਦੇ ਰਹੇ ਨੇ ਸ੍ਰੀ ਅਨੰਦ ਸਾਹਿਬ ਦੀ ਬਾਣੀ ਦੇ ਵਿੱਚ, ਬਾਰ੍ਹਵੀਂ ਪੌੜੀ ਦੇ ਵਿੱਚ ਜ਼ਿਕਰ ਕਰ ਰਹੇ ਨੇ ਉਸ ਪਰਿਪੂਰਨ ਪਰਮਾਤਮਾ ਦੀ ਹਸਤੀ ਦਾ, ਉਹਦੀ ਹਸਤੀ ਕਿੱਦਾਂ ਦੀ ਹੈ। ਅਗਮ ਅਗੋਚਰਾ ਤੇਰਾ ਅੰਤ ਨਾ ਪਾਇਆ, ਅੰਤ ਨਾ ਪਾਇਆ ਕਿਨੇ ਤੇਰਾ ਆਪਣਾ ਆਪ ਤੂੰ ਜਾਣ ਹੈ। ਜੀ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਵਖਾਣੈ, ਆਖੇ ਤਾਂ ਵੇਖੇ ਸਭ ਤੋਹੇ ਜਿਨੇ ਜਗਤ ਉਪਾਇਆ, ਕਹੇ ਨਾਨਕ ਤੂੰ ਸਦਾ ਅਗੰਮ ਹੈ ਤੇਰਾ ਅੰਤ ਨਾ ਪਾਇਆ। ਹੇ ਪਰਿਪੂਰਨ ਪਰਮਾਤਮਾ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ, ਤੂੰ ਅਗੰਮ ਹੈ, ਤੈਨੂੰ ਜਾਣਿਆ ਨਹੀਂ ਜਾ ਸਕਦਾ। ਤੇ ਜਦ ਤੈਨੂੰ ਜਾਣਿਆ ਨਹੀਂ ਜਾ ਸਕਦਾ ਤੇ ਮੈਨੂੰ ਐਸੀ ਬੁੱਧੀ ਦੇ ਕਿ ਮੈਂ ਤੈਨੂੰ ਜਾਣ ਲਵਾਂ ਤੇ ਤੈਨੂੰ ਜਾਣ ਕੇ ਤੇਰਾ ਨਾਮ ਆਪਣੇ ਹਿਰਦੇ 'ਚ ਵਸਾ ਲਵਾਂ। ਐਸਾ ਫਰਮਾਨ ਕਰ ਰਹੇ ਨੇ ਬਾਰ੍ਹਵੀਂ ਪੌੜੀ ਦੇ ਵਿੱਚ। ਜੀ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਵਖਾਣੇ। ਇਹ ਸਾਰੇ ਜੀ ਜੰਤ ਇਹ ਤੇਰਾ ਖੇਲ ਰਚਾਇਆ ਹੋਇਆ, ਇੱਕ ਦਰਵਾਜ਼ੇ ਤੋਂ ਆਣਾ ਹੋ ਰਿਹਾ, ਇੱਕ ਦਰਵਾਜ਼ੇ ਤੋਂ ਜਾਣਾ ਹੋ ਰਿਹਾ। ਇੱਕ ਦਰਵਾਜ਼ਾ ਦਰਗਾਹ ਦਾ ਐਂਟਰੀ ਗੇਟ ਹੈ, ਇੱਕ ਐਗਜ਼ਿਟ ਗੇਟ ਹੈ। ਹਰ ਰੋਜ਼ ਜੀਵ ਆ ਰਹੇ ਨੇ, ਹਰ ਰੋਜ਼ ਜੀਵ ਜਾ ਰਹੇ ਨੇ, ਇਸੇ ਤਰ੍ਹਾਂ ਹੀ ਪਸਾਰਾ ਚੱਲ ਰਿਹਾ, ਚੱਲ ਰਿਹਾ, ਬਾਰ-ਬਾਰ ਚੱਲ ਰਿਹਾ। ਆਖੇ ਤਾਂ ਵੇਖੇ ਸਭ ਤੋਹੇ ਜਿਹਨੇ ਜਗਤ ਉਪਾਇਆ। ਹੇ ਪਰਿਪੂਰਨ ਪਰਮਾਤਮਾ, ਆਖੇ ਤਾਂ ਵੇਖੇ ਸਭ ਤੋਹੇ, ਹਰ ਇੱਕ ਜੀਵ ਦੇ ਵਿੱਚ ਤੂੰ ਹੀ ਬੋਲਦਾ ਹੈ। ਕੋਈ ਜੀਵ ਐਸਾ ਨਹੀਂ ਕਿ ਜਿਹਦੇ ਵਿੱਚ ਤੂੰ ਬੋਲਦਾ ਨਾ ਹੋਏ, ਤੇਰਾ ਜ਼ਿਕਰ ਨਾ ਹੋਏ। ਤੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਅਰਦਾਸ ਕਰਨ ਦਾ ਤਰੀਕਾ ਵੀ ਇਸ ਦੇ ਵਿੱਚ ਦੱਸ ਰਹੇ ਆ ਕਿ ਜਿਨ੍ਹਾਂ ਦਾ ਹੌਸਲਾ ਬਿਲਕੁਲ ਹੀ ਢਹਿ ਢੇਰੀ ਹੋ ਗਿਆ, ਜਿਹੜੇ ਬਿਲਕੁਲ ਮੁਰਝਾ ਗਏ ਨੇ, ਡਿੱਗ ਗਏ ਨੇ, ਹੁਣ ਉੱਠਿਆ ਨਹੀਂ ਜਾਂਦਾ। ਤੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਆਓ ਫਰਮਾਨ ਕਰੀਏ ਉਸ ਅਕਾਲ ਪੁਰਖ ਦੇ ਅੱਗੇ, ਹੇ ਅਕਾਲ ਪੁਰਖ, ਇਹ ਤੇਰੀ ਅਨੰਦ ਸਾਹਿਬ ਦੀ ਬਾਣੀ ਰਚੀ ਹੈ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ, ਜੋ ਡਿੱਗਿਆਂ ਹੋਇਆਂ ਨੂੰ ਉਠਾਉਂਦੀ ਹੈ, ਜੋ ਮੁਰਝਾਇਆਂ ਹੋਇਆਂ ਨੂੰ ਖਿਲਾ ਦਿੰਦੀ ਹੈ। ਬਾਗਾਂ 'ਚ ਫੁੱਲ ਖਿਲ ਜਾਂਦੇ ਨੇ, ਤੇ ਮੇਰਾ ਵੀ ਹੌਸਲਾ ਟੁੱਟ ਗਿਆ ਤੇ ਮੈਨੂੰ ਹੌਸਲਾ ਦੇ, ਮੈਂ ਤੇਰੀ ਦਰਗਾਹ ਦੇ ਵਿੱਚ ਆਇਆ। ਤੇ ਉਹ ਸੱਚੀ ਸਰਕਾਰ ਦੀ ਦਰਗਾਹ ਦੇ ਵਿੱਚ, ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਤੁਹਾਡੀ ਅਰਦਾਸ ਪ੍ਰਵਾਨ ਹੋ ਜਾਏਗੀ, ਤੁਹਾਨੂੰ ਹੌਸਲਾ ਮਿਲ ਜਾਏਗਾ। ਕਿਹਦੇ ਨਾਲ? ਉਹ ਫਿਰ ਗੈਬੀ ਸ਼ਕਤੀਆਂ ਤੇ ਸ਼ਹੀਦੀ ਫੌਜਾਂ ਭੇਜ ਦਿੰਦਾ ਤੁਹਾਡੇ ਹੌਸਲੇ ਦੇ ਲਈ। ਇਸ ਦਾ ਤਕਰੀਬਨ ਪੂਰਾ ਆਨੰਦ ਸਾਹਿਬ ਪੜ੍ਹਨਾ ਹੈ, ਇੱਕ ਸੌ ਗਿਆਰਾਂ ਵਾਰ ਕਰ ਲਓ ਗਿਆਰਾਂ ਦਿਨਾਂ ਦੇ ਵਿੱਚ। ਰੇਸ਼ੀਓ ਤਾਂ ਦੱਸੀ ਦੀ ਹੈ ਕਿ ਵੀ ਕਈ ਸੱਜਣ ਪੁੱਛਦੇ ਆ ਕਿ ਵੀ ਭਾਈ ਸਾਹਿਬ ਜੀ ਕਿੰਨੀ ਦਫਾ ਕਰੀਏ, ਇਸ ਵਾਸਤੇ ਰੇਸ਼ੀਓ ਦੱਸ ਦਿੱਤੀ ਹੈ, ਮੈਂ ਨਹੀਂ ਦੱਸੀ। ਗੁਰੂ ਨਾਨਕ ਕਹਿ ਰਹੇ ਨੇ ਕਿ ਵੀ ਉਸ ਪਰਿਪੂਰਨ ਪਰਮਾਤਮਾ ਨੂੰ ਯਾਦ ਕਰਨ ਦੇ ਲਈ ਅੱਖਰਾਂ ਦੇ ਜੋੜ ਤੇ ਚੱਲਣਾ ਹੀ ਪਏਗਾ। ਤਾਂ ਹੀ ਲਿਖਦੇ ਨੇ ਅੱਖਰੀ ਨਾਮ ਅੱਖਰੀ ਸਲਾਹ। ਉਹਦੀ ਜਿਹੜੀ ਸਿਫਤ ਸਲਾਹ ਉਹ ਅੱਖਰਾਂ ਦੇ ਨਾਲ ਹੀ ਹੋਏਗੀ। ਜਦ ਇੱਕ ਦਫਾ ਉਂਗਲ ਬੱਚੇ ਨੂੰ ਉਂਗਲ ਫੜਾ ਦਿੰਦੀ ਹੈ ਮਾਂ, ਤੇ ਫਿਰ ਬੱਚਾ ਆਪਣੇ ਆਪ ਹੀ ਦੌੜਨ ਭੱਜਣ ਲੱਗ ਪੈਂਦਾ। ਸੋ ਇਸ ਵਾਸਤੇ ਅੱਖਰ ਜਿਹੜੇ ਨੇ ਇਹ ਉਂਗਲ ਹੈ, ਇਹ ਸਹਾਰਾ ਹੈ। ਜਦੋਂ ਚੱਲ ਪੈਂਦਾ ਤੇ ਫਿਰ ਚੱਲ ਪੈਂਦਾ। ਹੁਣ ਤੁਹਾਨੂੰ ਹੌਸਲਾ ਮਿਲ ਜਾਏਗਾ। ਵੱਡੀ ਤੋਂ ਵੱਡੀ ਮੁਸੀਬਤ ਦੇ ਨਾਲ ਤੁਸੀਂ ਭਾਵੇਂ ਡਿੱਗੇ ਹੋਏ ਹੋਵੋ, ਸ਼ਹੀਦੀ ਫੌਜਾਂ ਭੇਜ ਕੇ ਸ਼ਹੀਦਾਂ ਦੇ ਪਹਿਰੇ ਲੱਗ ਜਾਣਗੇ ਤੇ ਤੁਹਾਨੂੰ ਹੌਸਲਾ ਮਿਲ ਜਾਏਗਾ ਤੇ ਤੁਹਾਡਾ ਹੌਸਲਾ ਦ੍ਰਿੜ ਇੰਨਾ ਹੋਏਗਾ ਕਿ ਪਰਿਪੂਰਨ ਪਰਮਾਤਮਾ ਦਾ ਨਾਂ ਤੁਹਾਡੇ ਅੰਦਰ ਵਸ ਜਾਏਗਾ। ਸੋ ਆਓ ਸ੍ਰੀ ਆਨੰਦ ਸਾਹਿਬ ਦਾ ਜਾਪ ਕਰੀਏ ਇੱਕ ਸੌ ਗਿਆਰਾਂ ਵਾਰ, ਗਿਆਰਾਂ ਦਿਨ ਅੰਮ੍ਰਿਤ ਵੇਲੇ ਕਰੀਏ ਤੇ ਹੌਸਲੇ ਬੁਲੰਦ ਕਰ ਲਈਏ ਆਪਣੇ। ਇਹਦੇ ਨਾਲ ਹੌਸਲੇ ਬੁਲੰਦ ਹੋ ਜਾਣਗੇ ਤੁਹਾਡੇ। ਤੇ ਲਾਗੇ ਜੇਕਰ ਜਲ ਰੱਖਣਾ ਤੇ ਰੱਖ ਸਕਦੇ ਹੋ ਤੇ ਸ੍ਰੀ ਆਨੰਦ ਸਾਹਿਬ ਦਾ ਜਾਪ ਕਰੋ। ਅੱਜ ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਇਹ ਬਾਰ੍ਹਵੀਂ ਪੌੜੀ ਸ੍ਰੀ ਆਨੰਦ ਸਾਹਿਬ ਦੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਕਿਉਂਕਿ ਮਿਹਨਤ ਲੱਗਦੀ ਹੈ ਕਿਸੇ ਵਕਤ। ਤੇ ਅੱਜ ਬਸ ਇੰਨਾ ਹੀ, ਜੋ ਮਹਾਰਾਜ ਜਿਤਨੇ ਵਿਚਾਰ ਬਖਸ਼ੇ। ਇੱਥੇ ਅੱਜ ਵਿਚਾਰ ਖਤਮ ਬਾਰ੍ਹਵੀਂ ਪੌੜੀ ਤੇ। ਅੱਗੋਂ ਤੇਰ੍ਹਵੀਂ ਪੌੜੀ ਦੇ ਜਿਹੜੇ ਵਿਚਾਰ ਆਉਣਗੇ ਤੁਹਾਡੇ ਅੱਗੇ ਰੱਖੇ ਜਾਣਗੇ। ਤੁਸੀਂ ਆਪਣਾ ਆਸ਼ੀਰਵਾਦ ਮੇਰੇ ਸਿਰ ਤੇ ਰੱਖਣਾ ਤਾਂ ਕਿ ਮੈਂ ਮੈਂ ਵੀ ਡਿੱਗਿਆ ਸੀ, ਹੁਣ ਉੱਠ ਗਿਆ। ਮਾਲਕ ਨੇ ਮੈਨੂੰ ਹੌਸਲਾ ਦਿੱਤਾ ਤੇ ਆਪਣਾ ਹੌਸਲਾ ਨਹੀਂ ਡਿੱਗਣ ਦੇਣਾ, ਚਾਹੇ ਲੱਖਾਂ ਮੁਸੀਬਤਾਂ ਆ ਜਾਣ, ਚਾਹੇ ਸੁਮੇਰ ਪਰਬਤ ਕਿਉਂ ਨਾ ਡਿੱਗ ਜਾਣ, ਚਾਹੇ ਲਹਿਰਾਂ ਸਮੁੰਦਰ ਦੀਆਂ ਤੁਹਾਡੇ ਉੱਤੇ ਨਾ ਆ ਪੈਣ ਸਾਰੀਆਂ, ਹੌਸਲਾ ਨਹੀਂ ਹਾਰਨਾ। ਜਦੋਂ ਵੀ ਹੌਸਲਾ ਹਾਰਨ ਲੱਗੋ ਤਾਂ ਉਸ ਪਰਿਪੂਰਨ ਪਰਮਾਤਮਾ ਦੇ ਅੱਗੇ ਅਰਦਾਸ ਕਰੋ, ਜਿਹਨੂੰ ਵੀ ਤੁਸੀਂ ਮੰਨਦੇ ਜੇ, ਜਿਹਦੇ ਮੁਰਸ਼ਦ ਦੀ ਵੀ ਆਰਾਧਨਾ ਕਰਦੇ ਜੇ, ਉਸ ਅੱਗੇ ਅਰਦਾਸ ਕਰੋ। ਸੋ ਆਓ ਸ੍ਰੀ ਆਨੰਦ ਸਾਹਿਬ ਦੀ ਬਾਣੀ ਪੜ੍ਹੀਏ, ਆਪਣੇ ਹੌਸਲੇ ਨੂੰ ਬੁਲੰਦ ਕਰੀਏ, ਸਾਡਾ ਵਿਸ਼ਵਾਸ ਦ੍ਰਿੜ ਹੋ ਸਕੇ ਤੇ ਆਪਾਂ ਉਸ ਪਰਿਪੂਰਨ ਪਰਮਾਤਮਾ ਦੀ ਦਰਗਾਹ ਦੇ ਵਿੱਚ ਆਪਣੀ ਹਾਜ਼ਰੀ ਲਵਾ ਸਕੀਏ। ਇਹ ਹਾਜ਼ਰੀ ਹੈ ਸ੍ਰੀ ਆਨੰਦ ਸਾਹਿਬ ਦੀ ਬਾਣੀ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ।